ਅੱਜ ਅਸੀਂ ਗ਼ਜ਼ਲ ਦੀ ਪਰਿਭਾਸ਼ਾ, ਤੱਤ ਅਤੇ ਵਿਸ਼ੇਸ਼ਤਾਵਾਂ ਬਾਰੇ ਵਿਚਾਰ ਚਰਚਾ ਕਰਾਂਗੇ।
ਗ਼ਜ਼ਲ ਸ਼ਬਦ ਅਰਬੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਔਰਤ ਦੇ ਹੁਸਨ, ਜੋਬਨ ਅਤੇ ਅਦਾਵਾਂ ਦੀ ਪ੍ਰਸ਼ੰਸਾ ਕਰਨੀ ਅਤੇ ਔਰਤ ਪ੍ਰਤੀ ਇਸ਼ਕ ਦੇ ਅਹਿਸਾਸ ਨੂੰ ਕਾਵਿਕ ਅੰਦਾਜ਼ ਵਿੱਚ ਵਿਅਕਤ ਕਰਨਾ। ਗ਼ਜ਼ਲ ਅਰਬ ਤੋਂ ਤੁਰੀ ਅਤੇ ਇਰਾਨ ਹੁੰਦੀ ਹੋਈ ਪੰਜਾਬ ਆਈ। ਜਦੋਂ ਗ਼ਜ਼ਲ ਫਾਰਸੀ ਭਾਸ਼ਾ ਵਿੱਚ ਲਿਖੀ ਗਈ ਤਾਂ ਗ਼ਜ਼ਲ ਦਾ ਵਿਸ਼ਾ ਇਸ਼ਕ ਮਜਾਜੀ ਦੇ ਨਾਲ-ਨਾਲ ਇਸ਼ਕ ਹਕੀਕੀ ਵੀ ਹੋ ਗਿਆ। ਸੂਫੀਆਂ ਨੇ ਗ਼ਜ਼ਲ ਨੂੰ ਸ਼ਾਬਦਿਕ ਅਰਥਾਂ ਦੇ ਦਾਇਰੇ ਵਿੱਚੋਂ ਬਾਹਰ ਕੱਢਿਆ। ਇਸ ਤਰ੍ਹਾਂ ਗ਼ਜ਼ਲ ਹੁਸਨ ਅਤੇ ਇਸ਼ਕ ਦੇ ਵਿਸ਼ਿਆਂ ਨੂੰ ਉਲੰਘ ਕੇ ਸੂਫੀਆਨਾ ਅਤੇ ਦਾਰਸ਼ਨਿਕ ਹੋ ਗਈ। ਮੁਗਲਾਂ ਦੇ ਭਾਰਤ ਵਿੱਚ ਪ੍ਰਵੇਸ਼ ਕਰਨ ਤੋਂ ਬਾਅਦ ਗ਼ਜ਼ਲ ਫਾਰਸੀ ਭਾਸ਼ਾ ਵਿੱਚ ਲਿਖੀ ਗਈ। ਉਸ ਤੋਂ ਬਾਅਦ ਉਰਦੂ ਭਾਸ਼ਾ ਵਿੱਚ ਲਿਖੀ ਜਾਣੀ ਸ਼ੁਰੂ ਹੋਈ। ਉਰਦੂ ਦੇ ਪ੍ਰਭਾਵ ਸਦਕਾ ਭਾਰਤੀ ਭਾਸ਼ਾਵਾਂ ਵਿੱਚ ਵੀ ਗ਼ਜ਼ਲ ਨੇ ਆਪਣੀ ਪਕੜ ਮਜ਼ਬੂਤ ਕਰ ਲਈ। ਪੰਜਾਬੀ ਭਾਸ਼ਾ ਤੇ ਸਾਹਿਤ ਵਿੱਚ ਗ਼ਜ਼ਲ ਦੀ ਸ਼ੁਰੂਆਤ ਸੰਨ ਉੱਨੀ ਸੌ ਸੱਠ ਦੇ ਨੇੜੇ ਤੇੜੇ ਹੋਈ। ਅਜੋਕੀ ਗ਼ਜ਼ਲ ਦੇ ਵਿਸ਼ਾ ਵਸਤੂ ਦਾ ਦਾਇਰਾ ਵਿਸ਼ਾਲ ਹੋ ਗਿਆ। ਇਹ ਹੁਣ ਔਰਤ ਦੇ ਹੁਸਨ ਇਸ਼ਕ ਦੇ ਅਨੁਭਵ ਤੱਕ ਸੀਮਿਤ ਹੀ ਨਹੀਂ ਰਹੀ, ਸਗੋਂ ਇਸ਼ਕ ਹਕੀਕੀ ਅਤੇ ਵਰਤਮਾਨ ਮਨੁੱਖ ਦੇ ਸਮਾਜਿਕ, ਆਰਥਿਕ, ਰਾਜਨੀਤਿਕ, ਧਾਰਮਿਕ, ਸੱਭਿਆਚਾਰਕ ਤੇ ਇਤਿਹਾਸਕ ਵਿਸ਼ਿਆਂ ਨੂੰ ਬਾਖੂਬੀ ਉਘਾੜਦੀ ਹੈ। ਗ਼ਜ਼ਲ ਕਟਾਕਸ਼ੀ ਲਹਿਜੇ ਵਿੱਚ ਚਿੰਤਨ ਤੇ ਚੇਤਨਾ ਦਾ ਸੰਚਾਰ ਕਰਦੀ ਹੈ। ਗ਼ਜ਼ਲ ਵਿੱਚ ਅਰੂਜ ਦੇ ਨਿਯਮਾਂ ਦੀ ਬੰਦਿਸ਼ ਨੇ ਇਸ ਨੂੰ ਸੰਗੀਤ ਨਾਲ ਇੱਕ ਸੁਰ ਕਰ ਦਿੱਤਾ। ਇਸ ਲਈ ਇਹ ਕਾਵਿ ਵਿਧਾ ਨੇ ਗਾਇਕੀ ਦੇ ਖੇਤਰ ਵਿੱਚ ਸੰਗੀਤਕ ਤੇ ਸੁਹਜਮਈ ਬੁਲੰਦੀਆਂ ਨੂੰ ਛੂਹ ਲਿਆ। ਜੇਕਰ ਗ਼ਜ਼ਲ ਦੇ ਸਾਰੇ ਸ਼ੇਅਰਾਂ ਦਾ ਵਿਸ਼ਾ ਵਸਤੂ ਇੱਕ ਹੋਵੇ ਤਾਂ ਅਜਿਹੀ ਗ਼ਜ਼ਲ ਨੂੰ ਮੁਸਲਸਲ ਗ਼ਜ਼ਲ ਕਿਹਾ ਜਾਂਦਾ ਹੈ। ਜੇਕਰ ਹਰੇਕ ਸ਼ੇਅਰ ਵਿੱਚ ਵੱਖ-ਵੱਖ ਵਿਸ਼ਾ ਵਸਤੂ ਹੋਵੇ ਤਾਂ ਅਜਿਹੀ ਗ਼ਜ਼ਲ ਨੂੰ ਗੈਰ ਮੁਸਲਸਲ ਗ਼ਜ਼ਲ ਕਿਹਾ ਜਾਂਦਾ ਹੈ। ਗ਼ਜ਼ਲ ਇੱਕ ਤਕਨੀਕੀ ਕਾਵਿ ਵਿਧਾ ਹੈ। ਅਰੂਜ ਤੇ ਪਿੰਗਲ ਸ਼ਾਸਤਰ ਦੀ ਜਾਣਕਾਰੀ ਬਿਨਾਂ ਬਾਕਮਾਲ ਗ਼ਜ਼ਲ ਦੀ ਸਿਰਜਣਾ ਨਹੀਂ ਹੋ ਸਕਦੀ ਅਤੇ ਗ਼ਜ਼ਲ ਵਿੱਚ ਤਕਨੀਕੀ ਗਲਤੀਆਂ ਦਾ ਹੋਣਾ ਸੁਭਾਵਿਕ ਹੈ। ਗ਼ਜ਼ਲ ਨੂੰ ਸਮਝਣ ਲਈ ਗ਼ਜ਼ਲ ਦੀ ਤਕਨੀਕੀ ਸ਼ਬਦਾਵਲੀ ਨੂੰ ਸਮਝਣਾ ਪਵੇਗਾ। ਸ਼ੇਅਰ ਅਰਬੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਸ਼ਬਦਿਕ ਅਰਥ ਹੈ ਗਿਆਨ ਅਤੇ ਮਜ਼ਮੂਨ ਰਚਨਾ। ਦੋ ਮਿਸਰਿਆਂ ਵਿੱਚ ਤੋਲ ਤੁਕਾਂਤ, ਖਿਆਲ, ਜਜ਼ਬਾਤ ਤੇ ਕਲਪਨਾ ਨੂੰ ਸੰਗੀਤਿਕ ਸੁਰ ਪ੍ਰਦਾਨ ਕਰਨ ਨੂੰ ਸ਼ੇਅਰ ਕਿਹਾ ਜਾਂਦਾ ਹੈ। ਪੰਜਾਬੀ ਵਿਦਵਾਨਾਂ ਨੇ ਗ਼ਜ਼ਲ ਲਈ ਘੱਟੋ-ਘੱਟ ਪੰਜ ਸ਼ੇਅਰਾਂ ਦੀ ਸ਼ਰਤ ਰੱਖੀ ਹੈ। ਰੋਜ਼ ਹੀ ਅੱਗ ਦਾ ਸਮੁੰਦਰ ਜਾਂ ਝਨਾਅ ਤਰਦੀ ਗ਼ਜ਼ਲ, ਇਸੇ ਤਰ੍ਹਾਂ ਸ਼ਬਦਾਂ ਨੂੰ ਆਪਣੇ ਹਾਣ ਦਾ ਕਰਦੀ ਗ਼ਜ਼ਲ। ਜੇਕਰ ਗ਼ਜ਼ਲ ਦੇ ਪਹਿਲੇ ਸ਼ੇਅਰਾਂ ਦੇ ਦੋਵੇਂ ਮਿਸਰਿਆਂ ਵਿੱਚ ਕਾਫ਼ੀਆ ਤੇ ਰਦੀਫ਼ ਦੀ ਪਾਬੰਦੀ ਨਿਭਾਈ ਗਈ ਹੈ ਤਾਂ ਇਸ ਨੂੰ ਮਤਲਾ ਕਹਿੰਦੇ ਹਨ। ਪਾ ਕੇ ਮੁੰਦਰਾਂ ਹੀਰ ਦਾ ਪਾਣੀ ਜਿਹੜਾ ਭਰਦਾ ਰਿਹਾ, ਨਾ ਰਿਹਾ ਟਿੱਲੇ ਦਾ ਜੋਗੀ, ਨਾ ਹੀ ਉਹ ਘਰ ਦਾ ਰਿਹਾ। ਗ਼ਜ਼ਲ ਦੇ ਆਖਰੀ ਸ਼ੇਅਰ ਨੂੰ ਮਕਤਾ ਆਖਦੇ ਹਨ, ਜਿਸ ਵਿੱਚ ਸ਼ਾਇਰ ਆਪਣਾ ਤਖੱਲਸ ਤੇ ਉਪਨਾਮ ਦਰਜ ਕਰਦਾ ਹੈ। ਕਾਫ਼ੀਆ ਜਾਂ ਸ਼ਬਦ ਸਮੂਹ ਜੋ ਗ਼ਜ਼ਲ ਵਿੱਚ ਵਾਰ-ਵਾਰ ਆ ਕੇ ਗ਼ਜ਼ਲ ਦੇ ਸ਼ੇਅਰ ਅਤੇ ਗ਼ਜ਼ਲ ਨੂੰ ਸਰੂਪ ਪ੍ਰਦਾਨ ਕਰਦਾ ਹੈ। ਕਾਫ਼ੀਆ ਗ਼ਜ਼ਲ ਦੇ ਸ਼ੇਅਰਾਂ ਵਿੱਚ ਕਿਸੇ ਅੱਖਰ ਦੀ ਵਾਰ-ਵਾਰ ਵਰਤੋਂ ਕਰਨ, ਹਮ ਆਵਾਜ਼, ਇੱਕੋ ਜਿਹੀ ਆਵਾਜ਼ ਪੈਦਾ ਕਰਨ ਵਾਲੇ ਅੱਖਰ ਜਾਂ ਸ਼ਬਦਾਂ ਨੂੰ ਕਾਫ਼ੀਆ ਕਿਹਾ ਜਾਂਦਾ ਹੈ। ਇਹ ਰਦੀਫ਼ ਤੋਂ ਪਹਿਲਾਂ ਆਉਂਦਾ ਹੈ। ਪਿਆਰ ਅੰਮ੍ਰਿਤ ਜਿਸਨੇ ਠੁਕਰਾਇਆ ਕਦੇ, ਫੇਰ ਉਸਨੇ ਪਿਆਰ ਨਾ ਪਾਇਆ ਕਦੇ। ਕਾਫ਼ੀਏ ਦੇ ਪਿੱਛੇ ਵਾਰ-ਵਾਰ ਆਉਣ ਵਾਲਾ ਸ਼ਬਦ ਜਾਂ ਸ਼ਬਦ ਸਮੂਹ ਨੂੰ ਰਦੀਫ਼ ਕਿਹਾ ਜਾਂਦਾ ਹੈ। ਹੁਸਨ ਤੇ ਵਿਸ਼ਵਾਸ ਕਰਨਾ ਪੈ ਗਿਆ, ਜੀਭ ਤੇ ਅੰਗਾਰ ਧਰਨਾ ਪੈ ਗਿਆ। ਪੰਜਾਬੀ ਅਤੇ ਹਿੰਦੀ ਦੇ ਛੰਦ ਵਿਧਾਨ ਨੂੰ ਪਿੰਗਲ ਕਿਹਾ ਜਾਂਦਾ ਹੈ ਅਤੇ ਅਰਬੀ ਭਾਸ਼ਾ ਦੇ ਛੰਦ ਵਿਧਾਨ ਨੂੰ ਅਰੂਜ ਕਿਹਾ ਜਾਂਦਾ ਹੈ। ਗ਼ਜ਼ਲ ਦੀਆਂ ਵਿਸ਼ੇਸ਼ਤਾਵਾਂ।
ਜਾਂ ਸ਼ਰਤਾਂ: ਗ਼ਜ਼ਲ ਦੇ ਸਾਰੇ ਸ਼ੇਅਰ ਸ਼ਾਇਰ ਵੱਲੋਂ ਚੁਣੀ ਗਈ ਕਿਸੇ ਇੱਕ ਵਹਿਰ ਜਾਂ ਛੰਦ ਵਿੱਚ ਰਚੇ ਗਏ ਹੋਣੇ ਚਾਹੀਦੇ ਹਨ। ਗ਼ਜ਼ਲ ਵਿੱਚ ਮਤਲਾ ਜ਼ਰੂਰੀ ਹੈ। ਸਾਰੇ ਸ਼ੇਅਰਾਂ ਵਿੱਚ ਕਾਫੀਆ ਤੇ ਰਦੀਫ ਪੂਰੀ ਪਾਬੰਦੀ ਨਾਲ ਨਿਭਾਇਆ ਗਿਆ ਹੋਵੇ। ਹਰ ਇੱਕ ਸ਼ੇਅਰ ਵਿਸ਼ੇ ਪੱਖੋਂ ਮੁਕੰਮਲ ਤੇ ਸੁਤੰਤਰ ਇਕਾਈ ਹੋਵੇ। ਪੰਜਾਬੀ ਗ਼ਜ਼ਲ ਨੂੰ ਬੁਲੰਦੀਆਂ ਤੱਕ ਪਹੁੰਚਾਉਣ ਵਿੱਚ ਪ੍ਰੋਫੈਸਰ ਮੋਹਨ ਸਿੰਘ, ਤਖਤ ਸਿੰਘ, ਸ਼ਿਵ ਕੁਮਾਰ ਬਟਾਲਵੀ, ਡਾਕਟਰ ਜਗਤਾਰ, ਸੁਰਜੀਤ ਪਾਤਰ, ਸ਼੍ਰੀ ਰਾਮ ਅਰਸ਼, ਸੁਲੱਖਣ ਸਰਹੱਦੀ ਆਦਿ ਨੇ ਮਹੱਤਵਪੂਰਨ ਰੋਲ ਅਦਾ ਕੀਤਾ। ਉਦਾਹਰਨ ਦੇ ਤੌਰ ਤੇ ਕੁਝ ਸ਼ੇਅਰ ਤੁਹਾਡੇ ਅੱਗੇ ਪੇਸ਼ ਹਨ। ਹਰ ਦੀਵਾ ਸੂਰਜ ਬਣ ਸਕਦਾ ਹੈ, ਹਰ ਕਤਰਾ ਸਾਗਰ ਹੋ ਸਕਦਾ ਹੈ, ਜੇ ਸੁਰ ਸਾਂਝ ਦਿਲਾਂ ਵਿੱਚ ਹੋਵੇ ਤੇ ਇਕਸਾਰਤਾ ਬਾਹਾਂ ਅੰਦਰ। ਜਸਵਿੰਦਰ। ਇਹ ਕੈਸੀ ਜ਼ਿੰਦਗੀ ਹੈ, ਅਸੀਂ ਕਿਸ਼ਤਾਂ ਵਿੱਚ ਜਿਉਂਦੇ ਹਾਂ, ਨਾ ਇਸ ਵੱਲ ਪਿੱਠ ਕਰੀ ਜਾਏ, ਨਾ ਮੇਤੋਂ ਵੇਖਿਆ ਜਾਏ। ਡਾਕਟਰ ਜਗਤਾਰ। ਸਮੁੱਚੇ ਤੌਰ ਤੇ ਗ਼ਜ਼ਲ ਪੰਜਾਬੀ ਦੀ ਇੱਕ ਅਜਿਹੀ ਕਾਵਿ ਵਿਧਾ ਹੈ ਜੋ ਪਾਠਕ ਅਤੇ ਸਰੋਤੇ ਉੱਤੇ ਆਪਣਾ ਤੀਖਣ ਵੇਗ, ਸੰਖੇਪਤਾ, ਸ਼ਬਦ ਜੜਤ, ਵਿਅੰਗ, ਸੰਗੀਤਕ ਹੁੰਗਾਰੇ ਅਤੇ ਸਿਧਾਂਤਕ ਪਰਿਪੱਕਤਾ ਕਾਰਨ ਸਦੀਵੀ ਪ੍ਰਭਾਵ ਕਾਇਮ ਕਰਨ ਵਿੱਚ ਸਫਲ ਹੁੰਦੀ ਹੈ। ਅਜੋਕੀ ਗ਼ਜ਼ਲ ਮੁਹੱਬਤ ਅਤੇ ਹੁਸਨ ਦੇ ਜਲਵਿਆਂ ਦੇ ਨਾਲ ਕੌੜੇ ਕਸੈਲੇ ਅਨੁਭਵਾਂ ਨੂੰ ਪੇਸ਼ ਕਰਦੀ ਹੈ ਅਤੇ ਸਮਕਾਲ ਵਿਚਲੇ ਸੰਕਟਾਂ ਤੇ ਚੁਣੌਤੀਆਂ ਨੂੰ ਵਿਚਾਰਧਾਰਕ ਦ੍ਰਿਸ਼ਟੀਕੋਣ ਤੋਂ ਪੇਸ਼ ਕਰਦੀ ਹੈ। ਪੰਜਾਬੀ ਸਾਹਿਤ ਵਿੱਚ ਗ਼ਜ਼ਲ ਸ੍ਰੇਸ਼ਟ ਮੁਕਾਮ ਹਾਸਲ ਕਰ ਚੁੱਕੀ ਅਤੇ ਅੱਗੋਂ ਪੁਲਾਂਘਾਂ ਪੁੱਟਣ ਲਈ ਤਤਪਰ ਹੈ। ਵੀਡੀਓ ਵੇਖਣ ਤੇ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।